ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕੱਲ੍ਹ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਪਚਵੰਜਾ ਹਜ਼ਾਰ, ਛਪੰਜਾ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇਤੀਆਂ। ਕੱਸੀਆਂ ਦਾ, ਨਹਿਰਾਂ ਦਾ, ਸੂਇਆਂ ਦਾ, ਰਜਬਾਹਿਆਂ ਦਾ ਬੰਦ ਪਏ ਸੀ ਜਿਹੜੇ, ਉਹਨਾਂ ਦਾ ਪਾਣੀ ਜਿਹੜਾ ਅਠੱਤੀ ਅਠੱਤੀ ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਜੀ ਆ ਕੱਸੀ 'ਚ, ਪਾਈਪਾਂ ਥੱਲੇ ਦੱਬਤੀਆਂ, ਕੰਮ ਚੱਲ ਰਿਹਾ ਹੈ। ਬਿਜਲੀ ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਹੈ, ਨੀਦਰਲੈਂਡ ਦੀ, ਡੀ ਹੌਜ਼, ਰਾਇਲ ਡੀ ਹੌਜ਼, ਕੈਟਲ ਫੀਡ ਬਣਾਉਂਦੀ ਹੈ, ਪਸ਼ੂਆਂ ਦਾ ਚਾਰਾ, ਜਿਵੇਂ ਆਪਾਂ ਖਲ ਬਣਾਉਂਦੇ ਹਾਂ, ਲੇਟੈਸਟ ਕਿਸਮ ਦੀ ਹੈ। ਦੁਨੀਆ ਦੀ ਪੰਜਵੇਂ ਨੰਬਰ ਦੀ, ਟੌਪ ਪੰਜ ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ। ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ ਇੱਕ ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਤਕੀ ਫੇਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ, ਹੁਣ ਨਹੀਂ ਬੋਲਦੇ। ਸਾਡੀਆਂ ਪਿੰਡਾਂ ਚੋਂ ਕੁੜੀਆਂ ਜੱਜ ਬਣ ਰਹੀਆਂ ਨੇ, ਜੱਜ। ਆ ਦਿੱਲੀ ਪਿੰਡ ਦੀ ਕੁੜੀ ਹੈ, ਜੱਜ ਲੱਗੀ। ਉਹਦੀ ਦਾਦੀ ਨੂੰ ਤਿੰਨ ਦਿਨ ਨੀਂਦ ਨਹੀਂ ਆਈ, ਡਾਕਟਰ ਤੇ ਲੈ ਕੇ ਜਾਣਾ ਪਿਆ। ਕਹਿੰਦੀ ਮੈਨੂੰ ਕੁਝ ਗਲਤ ਜਿਹਾ ਲੱਗਦਾ ਪੁੱਤ, ਐਂ ਜੱਜ ਬਣ ਸਕਦੇ ਆ? ਉਹ ਕਹਿੰਦੇ ਬਣ ਗਈ, ਬਣ ਗਈ। ਕਹਿੰਦੇ ਪੈਸੇ ਤਾਂ ਕੋਈ ਲੱਗੇ ਨਹੀਂ। ਬੇਬੇ ਨੂੰ ਨੀਂਦ ਹੀ ਨਹੀਂ ਆਈ ਚਾਅ ਚ। ਸੋ ਅਸੀਂ ਕਦੇ ਸੋਚਿਆ ਨਹੀਂ ਸੀ ਸਾਡੇ ਪਿੰਡਾਂ ਚੋਂ ਜੱਜ ਬਣ ਜਾਣਗੀਆਂ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੇ ਮੁੰਡੇ ਬਿਨਾਂ ਰਿਸ਼ਵਤ ਤੋਂ ਪਟਵਾਰੀ ਬਣ ਜਾਣਗੇ, ਡੀਐਸਪੀ ਬਣ ਜਾਣਗੇ। ਮੈਂ ਤੁਹਾਨੂੰ ਫੇਰ ਕਹਿਣਾ, ਪੜ੍ਹੋ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਖੋਲ ਰਹੇ ਹਾਂ ਪਿੰਡਾਂ 'ਚ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ। ਪਟਵਾਰੀ ਕਿਵੇਂ ਲੱਗੀਦਾ, ਜੇਈ ਕਿਵੇਂ ਬਣੀਦਾ। ਜੇ ਜੇਈ ਬਣ ਗਏ, ਜੇਈ ਬਣ ਕੇ ਗਾਹਾਂ ਵਾਲੀ ਨੌਕਰੀ ਦੀ ਕਿਤਾਬ ਪੜ੍ਹ ਲਓ। ਕਈਆਂ ਨੇ ਤਿੰਨ ਤਿੰਨ ਨੌਕਰੀਆਂ ਲੈ ਲਈਆਂ ਇੱਕੋ ਸਾਲ 'ਚ, ਪੁਰਾਣੀ ਛੱਡਤੀ, ਵੱਡੀ ਲੈ ਲਈ। ਨੰਬਰ ਲੈ ਆਓ। ਇਹ ਹੋ ਨਹੀਂ ਸਕਦਾ ਕਿ ਤੁਹਾਡੇ ਪੰਜ ਸੌ ਚੋਂ ਚਾਰ ਸੌ ਨੱਬੇ ਆ ਗਏ, ਚਾਰ ਸੌ ਅੱਸੀ ਵਾਲਾ ਬੰਦਾ ਤੁਹਾਡੇ ਪਿੰਡ ਦਾ ਹੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਦਾ ਕੋਈ ਜਵਾਕ ਜਿਹਦੇ ਦਸ ਨੰਬਰ ਘੱਟ ਸੀ, ਉਹ ਨੌਕਰੀ ਲੈ ਗਿਆ, ਕਿਉਂਕਿ ਉਹਨੂੰ ਮੰਤਰੀ ਜਾਣਦਾ ਸੀ, ਉਹਨੂੰ ਐਮਐਲਏ ਜਾਣਦਾ ਸੀ ਜਾਂ ਉਹਦੇ ਕੋਲੇ ਪੈਸੇ ਸੀ। ਨਾ, ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਦਾ ਕੱਲ੍ਹ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੇ ਵੀ ਵਿੱਚ ਨੇ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ।
ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੁਸੀਂ ਦੇਖਿਆ ਹੋਣੀ ਸੜਕਾਂ ਤੇ ਗੱਡੀਆਂ ਖੜੀਆਂ। ਨਵੀਂ ਪੁਲਿਸ ਬਣਾਤੀ ਇੱਕ ਸਿਰਫ ਸੜਕਾਂ ਵਾਸਤੇ। ਐਕਸੀਡੈਂਟ ਹੋ ਜਾਂਦਾ ਸੀ, ਲੋਕ ਤੜਫ ਤੜਫ ਮਰ ਜਾਂਦੇ ਸੀ। ਤੁਹਾਨੂੰ ਹੈਰਾਨੀ ਹੋਊ ਜਾਣ ਕੇ, ਫਰਵਰੀ ਚ ਅਸੀਂ ਬਣਾਈ ਸੀ ਉਹ, ਪਿਛਲੀ ਫਰਵਰੀ ਚ, ਡੇਢ ਸਾਲ ਹੋ ਗਿਆ, ਅੜਤਾਲੀ ਤੋਂ ਉਣੰਜਾ ਪਰਸੈਂਟ ਮੌਤਾਂ ਘਟ ਗਈਆਂ ਜੀ ਸੜਕਾਂ ਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਤਿਨ ਗਡਕਰੀ ਜੀ ਨੇ, ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮਿਨਿਸਟਰ ਨੇ ਭਾਰਤ ਦੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ ਇਸ ਮਾਮਲੇ 'ਚ। ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ। ਨਾਲ ਕੈਸ਼ ਤੇ ਸੋਨਾ ਉਹਨਾਂ ਗੱਡੀਆਂ 'ਚ ਜਿਹੜਾ ਮਿਲਦਾ, ਕੋਈ ਵਿਆਹ ਤੋਂ ਆਇਆ, ਐਕਸੀਡੈਂਟ ਹੋ ਗਿਆ, ਉਦੋਂ ਕੌਣ ਦੇਖਦਾ ਮੇਰਾ ਪਰਸ ਕਿੱਥੇ ਹੈ, ਮੇਰੀਆਂ ਟੂਮਾਂ ਕਿੱਥੇ ਨੇ, ਜਾਨ ਬਚਾਉਣ ਦੀ ਹੁੰਦੀ ਹੈ। ਉਹ ਪਤਾ ਨਹੀਂ ਕਿੱਧਰ ਪੈਸੇ ਚਲੇ ਜਾਂਦੇ ਸੀ, ਟੂਮਾਂ ਕੌਣ ਲੈ ਜਾਂਦਾ ਸੀ। ਹੁਣ ਪੁਲਿਸ ਵਾਲੇ, ਅੱਧੇ ਪੁਲਿਸ ਵਾਲੇ ਲੈ ਜਾਂਦੇ ਉਹਨੂੰ ਹਸਪਤਾਲ, ਅੱਧੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨੂੰ ਲਿਖ ਕੇ ਉਹਨਾਂ ਦੇ ਘਰੇ ਫੜਾ ਕੇ ਆਉਂਦੇ ਆ ਜੀ, ਉਹਨਾਂ ਦੇ ਘਰੇ। ਅੱਛਾ, ਮੇਰੇ ਕੋਲ ਜਦੋਂ ਅੰਕੜਾ ਆਇਆ, ਅੰਕੜੇ ਦੇ ਵਿੱਚ ਮੌਤਾਂ ਤਾਂ ਪਚਵੰਜਾ ਸੌ ਤੋਂ ਪੱਚੀ ਸੌ ਛੱਬੀ ਸੌ ਹੀ ਰਹਿ ਗਈਆਂ, ਪਰ ਜ਼ਖਮੀਆਂ ਦੀ ਗਿਣਤੀ ਵੱਧ ਗਈ ਜੀ। ਜ਼ਖਮੀ ਪਹਿਲਾਂ ਚਾਲੀ ਹਜ਼ਾਰ ਸੀ, ਉਹ ਸਵਾ ਲੱਖ ਹੋ ਗਿਆ। ਮੈਂ ਕਿਹਾ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ? ਉਹ ਕਹਿੰਦਾ ਜੀ ਜਾਨਾਂ ਬਚ ਗਈਆਂ ਫਿਰ। ਪਲੱਸ ਪਹਿਲਾਂ ਕਿਸੇ ਨੂੰ ਜ਼ਖਮੀ ਵਾਲੀ ਲਿਸਟ 'ਚ ਮੰਨਦੇ ਨਹੀਂ ਸੀ, ਹੁਣ ਜਦੋਂ ਪੁਲਿਸ ਪਹੁੰਚ ਜਾਂਦੀ ਹੈ ਪੰਜ ਛੇ ਮਿੰਟਾਂ 'ਚ, ਥੋੜੀ ਜਿਹੀ ਝਰੀਟ ਵੀ ਲੱਗੀ ਉਹਨੂੰ ਜ਼ਖਮੀਆਂ 'ਚ ਲਿਖ ਲੈਂਦੇ ਆ ਤਾਂ ਕਿ ਉਹਦਾ ਇਲਾਜ ਹੋ ਸਕੇ। ਇਹ ਜ਼ਖਮੀਆਂ ਦੀ ਗਿਣਤੀ ਵਧਣਾ ਪੋਜ਼ਿਟਿਵ ਵੇ ਨਾਲ ਸੋਚੀਏ ਤਾਂ ਸਮਝ ਲਓ ਜਾਨ ਬਚ ਗਈ, ਨਹੀਂ ਤਾਂ ਟੱਬਰਾਂ ਦੇ ਟੱਬਰ ਹੀ ਉੱਜੜ ਜਾਂਦੇ। ਇੱਕ ਖੜੇ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਐਸੇ ਤਰ੍ਹਾਂ ਹੀ ਆਪਣਾ ਸੌਰਵ ਨਾਲ ਵੀ ਇਦਾਂ ਹੀ ਹੋਇਆ ਐਕਸੀਡੈਂਟ। ਐਕਸੀਡੈਂਟ ਨਹੀਂ ਦੇਖਦਾ ਕੌਣ ਕੀ ਹੈ, ਵੱਡੇ ਵੱਡੇ ਰਾਜਨੀਤਿਕ ਲੋਕ, ਵੱਡੇ ਵੱਡੇ ਬਿਜ਼ਨਸ ਵਾਲੇ, ਐਕਸੀਡੈਂਟਾਂ ਦੇ ਵਿੱਚ ਅਣਹੋਈਆਂ ਮੌਤਾਂ ਆਪਾਂ ਕਿਸਮਤ ਕਹਿ ਲੈਂਦੇ ਹਾਂ ਵੀ ਐਂ ਲਿਖੀ ਸੀ। ਨਹੀਂ, ਜੇ ਕਿਤੇ ਕਿਤੇ ਵੀ ਕੋਈ ਮੋੜ ਗਲਤ ਹੈ, ਕਿਤੇ ਕੋਈ ਸੜਕ ਦਾ ਕੋਈ ਇਹੋ ਜਿਹਾ ਐਂਗਲ ਹੈ ਜਾਂ ਕੋਈ ਹਿਊਮਨ ਐਰਰ ਹੈ, ਉਹਨੂੰ ਆਪਾਂ ਠੀਕ ਕਰੀਏ। ਜਾਨ ਬਹੁਤ ਕੀਮਤੀ ਹੈ, ਪ੍ਰਮਾਤਮਾ ਨੇ ਜੇ ਜ਼ਿੰਦਗੀ ਬਖਸ਼ੀ ਹੈ ਤਾਂ ਆਪ ਵੀ ਬਚਣਾ ਹੈ, ਦੂਜਿਆਂ ਨੂੰ ਵੀ ਬਚਾਉਣਾ ਹੈ। ਜੀਓ ਔਰ ਜੀਨੇ ਦੋ, ਰਿਕਸ਼ੇ ਪਿੱਛੇ ਲਿਖਿਆ ਹੁੰਦਾ, ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਵੱਡੀਆਂ ਵੱਡੀਆਂ ਸਿੱਖਿਆਵਾਂ ਰਿਕਸ਼ਿਆਂ ਪਿੱਛੇ ਵੀ ਲਿਖੀਆਂ ਹੁੰਦੀਆਂ, ਜੀਓ ਔਰ ਜੀਨੇ ਦੋ। ਅਸੀਂ ਨਾ ਜਿਉਂਦੇ ਹਾਂ ਨਾ ਜਿਉਣ ਦਿੰਨੇ ਆ ਕਿਸੇ, ਵਿੱਚ ਟੰਗ ਅੜਾਉਂਦੇ ਆ ਬਸ। ਸੋ ਇਸ ਕਰਕੇ ਲਹਿਰੇ ਗਾਗੇ ਵਾਲਿਓ, ਅੱਜ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੇ ਕੋਲੋਂ ਵਿਦਾ ਲਵਾਂ, ਪਰ ਮਜਬੂਰੀਆਂ ਨੇ, ਮੈਂ ਇੱਕ ਹੋਰ ਫੰਕਸ਼ਨ ਤੇ ਵੀ ਜਾਣਾ ਚੰਡੀਗੜ੍ਹ, ਮੀਟਿੰਗਾਂ ਨੇ ਦੋ ਤਿੰਨ। ਚਲੋ ਜੇ ਜ਼ਿੰਮੇਵਾਰੀਆਂ ਮੈਂ ਹੱਥ ਬੰਨ੍ਹ ਕੇ ਲਈਆਂ ਨੇ ਤਾਂ ਫਿਰ ਜੇ ਜ਼ਿੰਮੇਵਾਰੀਆਂ ਦਿੱਤੀਆਂ ਤਾਂ ਨਿਭਾਊਂਗਾ ਵੀ। ਹੁਣ ਇਹ ਨਹੀਂ ਹੈਗਾ ਕਿ ਮੈਂ ਘਰੋਂ ਹੀ ਨਾ ਨਿਕਲਾਂ। ਪਹਿਲਾਂ ਵਾਲੇ ਘਰੋਂ ਹੀ ਨਹੀਂ ਨਿਕਲੇ, ਵੱਡੇ ਵੱਡੇ ਗੇਟ ਨੇ, ਅੰਦਰੋਂ ਕੁੰਡਾ ਲਾ ਲਿਆ। ਕਹਿੰਦੇ ਹੁਣ ਆਪਾਂ ਬਣ ਗਏ, ਹੁਣ ਨਹੀਂ ਲੋਕ ਨਾ ਆ ਜਾਣ ਕਿਤੇ ਨੇੜੇ ਤੇੜੇ। ਪੌਣੇ ਇੱਕ ਪੰਜ ਸਾਲ ਬਾਅਦ ਅਫਸਰਾਂ ਨੇ ਕਿਹਾ ਜੀ ਵੋਟਾਂ ਆ ਗਈਆਂ, ਬਾਈ ਵਾਲੀਆਂ ਵੋਟਾਂ ਆ ਗਈਆਂ, ਬਾਹਰ ਨਿਕਲਣਾ ਪਊ, ਲੋਕਾਂ ਕੋਲ ਜਾਣਾ ਪਊ। ਕਹਿੰਦੇ ਖੋਲੋ ਗੇਟ। ਗੇਟ ਤਾਂ ਖੋਲ ਲਿਆ, ਕੁੰਡਾ ਤਾਂ, ਗੇਟ ਨਾ ਖੁੱਲੇ। ਕਹਿੰਦੇ ਉਹ ਲੱਕੜ ਨਾ ਫੁੱਲ ਗਈ ਹੋਵੇ ਥੱਲੇ। ਲੱਕੜ ਵੀ ਦੇਖੇ, ਲੱਕੜ 'ਚ ਵੀ ਕਹਿੰਦੇ ਬਿਲਡ ਹੈਗੀ ਹੈ ਜੀ। ਕਹਿੰਦੇ ਫਿਰ ਖੁੱਲਦਾ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਬੰਦ ਕਰ ਗਏ, ਉਹ ਕਹਿੰਦੇ ਹੁਣ ਅੰਦਰ ਹੀ ਰਹੋ। ਉਹ ਅੰਦਰ ਹੀ ਬੈਠੇ ਨੇ ਹੁਣ। ਹੁਣ ਉਸ ਘਰ ਚ ਆਉਣ ਨੂੰ ਤਰਸਦੇ ਨੇ। ਉਹ ਮੈਂ ਕਹਿੰਦਾ ਇਹ ਲੋਕਾਂ ਦਾ ਘਰ ਹੈ, ਲੋਕ ਦਿੰਦੇ ਆ ਇਹ ਘਰ। ਸੋ ਕੁਦਰਤ ਨੇ ਜੋ ਦਿੱਤਾ ਹੈ, ਦਾਤੇ ਨੇ ਕੋਈ ਦਾਤ ਬਖਸ਼ੀ ਹੈ, ਉਹਦਾ ਸ਼ੁਕਰਾਨਾ ਕਰੋ ਤੇ ਬਸ ਬਹੁਤਾ ਬਹੁਤਾ ਕਹਿ ਕੇ ਸੰਤੁਸ਼ਟੀ ਰੱਖੋ। ਇਹ ਨਾ ਇਹ ਕਹਿੰਦੇ ਇਹ ਕਿਹੜਾ, ਅਸੀਂ ਤਾਂ ਵੱਡਾ ਪਾਵਾਂਗੇ ਇਹ ਤੋਂ ਮਹਿਲ, ਇਹ ਤਾਂ ਛੋਟਾ ਜਿਹਾ ਵੱਡਾ। ਰੱਬ ਕਹਿੰਦਾ ਚੱਲ ਕੋਈ ਨਹੀਂ, ਤੁਸੀਂ ਵੱਡੇ ਹੀ ਪਾ ਲਓ ਫਿਰ, ਇੱਧਰਲੇ ਪਾਸੇ ਨਹੀਂ ਆਉਣ ਦਿੰਦੇ। ਹੁਣ ਹੁਣ ਉਸ ਘਰ ਚ ਆਉਣ ਨੂੰ ਤਰਸਦੇ ਆ। ਕੁਦਰਤ ਹੈ ਜੀ, ਬਹੁਤ ਵੱਡੀ ਹੈ ਜੀ। ਡਰੀਏ ਕਰਤਾਰੋਂ ਡਰੀਏ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰੀਏ। ਸੋ ਮੈਂ ਇੱਕ ਵਾਰੀ ਫੇਰ ਇਹਨਾਂ ਖੂਬਸੂਰਤ ਜੋੜੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਇਹਨਾਂ ਦੇ ਮਾਪਿਆਂ ਨੂੰ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਕਿ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋਣ ਲੱਗਿਆ ਤੇ ਪਿਆਰ ਮੁਹੱਬਤ ਨਾਲ ਜ਼ਿੰਦਗੀ 'ਚ ਇੱਕ ਨਵੀਂ ਪੌੜੀ ਜਿਹੜੀ ਹੈ ਤੁਸੀਂ ਚੜ੍ਹਨ ਲੱਗੇ ਹੋ। ਔਰ ਗ੍ਰਹਿਸਤੀ ਜੀਵਨ ਦੀ, ਗੁਰੂ ਨਾਨਕ ਸਾਹਿਬ ਨੇ ਕਿਹਾ ਗ੍ਰਹਿਸਤੀ ਜੀਵਨ ਸਭ ਤੋਂ ਉੱਤਮ। ਸੋ ਗੱਡੀ ਦੇ ਦੋ ਪਹੀਏ ਨੇ ਕਹਿੰਦੇ, ਜਿਹੜਾ ਗ੍ਰਹਿਸਤੀ ਜੀਵਨ ਹੈ, ਔਰ ਦੋਨੋਂ ਪਹੀਏ ਬੈਲੈਂਸ ਨਾਲ ਚੱਲਣ ਤਾਂ ਗੱਡੀ ਭੱਜਦੀ ਜਾਂਦੀ ਹੈ। ਇੱਕ ਟਾਇਰ ਪੈਂਚਰ ਹੋਵੇ, ਦੂਜਾ ਇੱਕ ਇੱਕ ਟਾਇਰ ਤੇ ਭਾਰ ਤੇ ਗੱਡੀ ਚੱਲ ਨਹੀਂ ਸਕਦੀ। ਤੇ ਪੈਂਚਰ ਵਾਲੇ ਨੂੰ ਫਿਰ ਲੋਕ ਵੀ ਦੇਖਦੇ ਆ, ਜਦੋਂ ਸੜਕ ਤੇ ਲੀਹ ਜੀ ਪੈਂਦੀ ਹੈ ਨਾ ਰਬੜ ਦੀ, ਫਿਰ ਲੋਕ ਵੀ ਦੇਖਦੇ ਆ ਵੀ ਇੱਕ ਪੈਂਚਰ ਸੀ ਉਹ ਉਹੀ ਲਈ ਗਿਆ। ਸੋ ਭਾਂਡੇ ਨੇ ਰਸੋਈ 'ਚ ਖੜਕਦੇ ਠੀਕ ਲੱਗਦੇ ਆ, ਜਦੋਂ ਬਾਹਰ ਖੜਕਦੇ ਆ ਗਲੀ 'ਚ ਫਿਰ ਲੋਕ ਤਮਾਸ਼ਾ ਦੇਖਦੇ ਆ। ਸੋ ਪਿਆਰ ਮੁਹੱਬਤ ਨਾਲ, ਹਲੀਮੀ ਨਾਲ, ਇੱਕ ਆਗ ਬਣੇ ਤਾਂ ਦੂਸਰਾ ਪਾਣੀ, ਠੀਕ ਹੈ ਨਾ। ਸੋ ਇਸ ਤਰ੍ਹਾਂ ਪਿਆਰ ਮੁਹੱਬਤ ਨਾਲ ਜ਼ਿੰਦਗੀ 'ਚ, ਰਿਸ਼ਤੇਦਾਰੀਆਂ 'ਚ ਨਿਭਾਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਨਾਲ ਮੈਨੂੰ ਸੁਣਿਆ, ਇੰਨੇ ਸਕੂਨ ਨਾਲ ਸੁਣਿਆ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਵੀ ਤੇ ਵਧਾਈਆਂ ਵੀ, ਤੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ।